ਜੀ ਤੌਰ ਤੇ ਉੱਤੇ ਡਰਮਾਟੋਲੋਜੀ OPD, ਆਰਥੋਪੈਡਿਕਸ OPD, ਇਹ ਅਲੱਗ-ਅਲੱਗ OPDਆਂ ਨੇ ਜਿਹੜੀਆਂ ਇਹਨਾਂ ਨੇ ਇੱਥੇ ਸ਼ੁਰੂ ਕਰੀਆਂ ਨੇਗੀਆਂ। ਇਸੇ ਤਰ੍ਹਾਂ ਦੇ ਨਾਲ ਅਲੱਗ-ਅਲੱਗ ਪੋਰਸ਼ਨ ਬਣਾਏ ਨੇ। ਮੈਡੀਸਨ OPD ਦੀ ਗੱਲ ਕਰ ਲਈਏ, ਚਾਹੇ ਗੱਲ ਹੋਵੇ ਪੈਡੀਆਟ੍ਰਿਕਸ ਬੱਚਿਆਂ ਵਾਲਾ ਦੀ ਗੱਲ ਕਰ ਲਈਏ। ਇਹ ਤਸਵੀਰ ਪੀਜੀਆਈ ਦੇ ਬਿਲਕੁਲ ਟਰੋਮਾ ਸੈਂਟਰ ਦੇ ਸਾਹਮਣੇ, ਜਿੱਥੇ ਬਰਾਮਦੇ ਦੇ ਵਿੱਚ ਲਗਾਤਾਰ ਜਿਹੜੇ ਡਾਕਟਰਸ ਦੀ ਸਟ੍ਰਾਈਕ ਚੱਲ ਰਹੀ ਹੈ ਕੋਲਕਾਤਾ ਮਾਮਲੇ ਨੂੰ ਲੈ ਕੇ। ਤਾਂ ਤੁਸੀਂ ਦੇਖੋ ਕਿ ਹੁਣ ਉਰੇ ਹੀ ਜਿਹੜਾ ਪੇਸ਼ੈਂਟਸ ਨੂੰ ਵੀ ਨਾਲ-ਨਾਲ ਦੇਖਣ ਦਾ ਇੱਕ ਕਹਿ ਸਕਦੇ ਹਾਂ ਵੀ ਜ਼ਰੀਆ ਬਣਾਇਆ। ਲੋਕਾਂ ਨੂੰ ਚੈੱਕਅਪ ਕਰਨ ਤੋਂ ਲੈ ਕੇ ਜਾਂ ਇੰਸਟਰਕਟ ਕਰਨ ਨੂੰ ਲੈ ਕੇ ਕੁਝ ਟੇਬਲਸ ਨੇ ਜਿਹੜੇ ਉਹ ਬਣਾਏ ਗਏ ਨੇ, ਜਿਹਦੇ ਵਿੱਚ ਇਹ ਹੈ ਵੀ ਚਲੋ ਜਿਹੜੇ ਫੌਰੀ ਤੌਰ ਤੇ ਲੋਕ ਦੇਖਣੇ ਨੇਗੇ ਤਾਂ ਉਹਨਾਂ ਦਾ ਜਿਹੜਾ ਚੈੱਕਅਪ ਆ ਉਹ ਚੱਲਦਾ ਰਹੂਗਾ। ਜਿਵੇਂ ਕਿ ਹੁਣ ਤੁਸੀਂ ਜੇ ਇਸ ਤੇ ਗੱਲ ਕਰਿਆ ਜਾਵੇ ਤਾਂ ਇੱਥੇ ਬੱਚਿਆਂ ਨੂੰ ਤੁਸੀਂ ਦੇਖੋ, ਡਾਕਟਰ ਜਿਹੜਾ ਮਾਂ ਦੀ ਗੋਦੀ ਦੇ ਵਿੱਚ ਹੀ ਉਹਨੂੰ ਚੈੱਕ ਕਰ ਰਿਹਾ ਤੇ ਹਾਲਾਂਕਿ ਇਸ ਪੂਰੇ ਜਸਟਿਸ ਨੂੰ ਲੈ ਕੇ ਵੀ ਜਿਹੜੀ ਲੜਾਈ ਆ ਉਹ ਜਾਰੀ ਹੈਗੀ।
काफ़ी तमाम स्टेट से यहाँ लोग आते हैं एज रेफरल, तो हम उनकी सहायता में कोई रोकने नहीं चाहते, क्योंकि आज हमारे स्ट्राइक जो हमारा जो हड़ताल है उसका 10वां दिन है, तो हम नहीं चाहते थे कि उसकी वजह से, हमारे स्ट्राइक की वजह से पेशेंट्स को कोई भी दिक्कत हो।
ਸਤਿ ਸ਼੍ਰੀ ਅਕਾਲ। ਕਈ ਦਿਨ ਤੋਂ ਜਿਹੜੀ ਓਪੀਡੀਆਂ ਬੰਦ ਨੇਗੀਆਂ ਤੇ ਮੈਕਸਿਮਮ ਤੌਰ ਤੇ ਜ਼ਾਹਿਰ ਜੀ ਗੱਲ ਹੈ ਕਿ ਜਿਹੜੇ ਲੋਕ ਚੈੱਕਅਪ ਕਰਵਾਉਣ ਵਾਸਤੇ ਆਉਂਦੇ ਨੇ ਉਹ ਪ੍ਰਭਾਵਿਤ ਨੇਗੇ। ਪੀਜੀਆਈ ਦੇ ਵਿੱਚ ਜਾਂ ਕਹੀਏ ਕਿ ਕਈ ਜਗ੍ਹਾ ਤੇ ਡਾਕਟਰਸ ਨੇ ਇਹ ਗੱਲ ਕਹੀ ਹੈ ਕਿ ਅਸੀਂ ਚਲੋ ਆਪਦਾ ਪ੍ਰੋਟੈਸਟ ਵੀ ਜਾਰੀ ਰੱਖਾਂਗੇ, ਪਰ ਅਸੀਂ ਨਾਲ ਨਾਲ ਮਰੀਜ਼ਾਂ ਨੂੰ ਵੀ ਦੇਖਦੇ ਰਹਾਂਗੇ। ਆਹ ਤਸਵੀਰ ਤੁਹਾਨੂੰ ਪੀਜੀਆਈ ਦੀ ਦਿਖਾਉਣ ਲੱਗਿਆ ਕਿਉਂਕਿ ਉਰੇ ਬਹੁਤ ਵੱਡੀ ਗਿਣਤੀ 'ਚ ਲੋਕ ਆਉਂਦੇ ਨੇ ਦਿਖਾਉਣ ਵਾਸਤੇ। ਤਾਂ ਤੁਸੀਂ ਦੇਖੋ ਕਿ ਜਿਹੜੇ ਲੋਕਾਂ ਨੂੰ ਚੈੱਕਅਪ ਕਰਨ ਤੋਂ ਲੈ ਕੇ ਜਾਂ ਇੰਸਟਰਕਟ ਕਰਨ ਨੂੰ ਲੈ ਕੇ ਕੁਝ ਟੇਬਲਸ ਨੇ ਜਿਹੜੇ ਉਹ ਬਣਾਏ ਗਏ ਨੇ, ਜਿਹਦੇ ਵਿੱਚ ਇਹ ਹੈ ਵੀ ਚਲੋ ਜਿਹੜੇ ਫੌਰੀ ਤੌਰ ਤੇ ਲੋਕ ਦੇਖਣੇ ਨੇਗੇ ਤਾਂ ਉਹਨਾਂ ਦਾ ਜਿਹੜਾ ਚੈੱਕਅਪ ਆ ਉਹ ਚੱਲਦਾ ਰਹੂਗਾ। ਜਿਵੇਂ ਕਿ ਹੁਣ ਤੁਸੀਂ ਜੇ ਇਸ ਤੇ ਗੱਲ ਕਰਿਆ ਜਾਵੇ ਤਾਂ ਇੱਥੇ ਬੱਚਿਆਂ ਨੂੰ ਤੁਸੀਂ ਦੇਖੋ, ਡਾਕਟਰ ਜਿਹੜਾ ਮਾਂ ਦੀ ਗੋਦੀ ਦੇ ਵਿੱਚ ਹੀ ਉਹਨੂੰ ਚੈੱਕ ਕਰ ਰਿਹਾ ਤੇ ਹਾਲਾਂਕਿ ਇਸ ਪੂਰੇ ਜਸਟਿਸ ਨੂੰ ਲੈ ਕੇ ਵੀ ਜਿਹੜੀ ਲੜਾਈ ਆ ਉਹ ਜਾਰੀ ਹੈਗੀ। ਇਹੀ ਕਹਿ ਸਕਦੇ ਹਾਂਗੇ ਕਿ ਹੁਣ ਕਿਉਂ ਕਿਉਂ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਡਿਮਾਂਡਸ ਨੂੰ ਲੈ ਕੇ ਗੱਲ ਚੱਲ ਰਹੀ ਹੈ ਡਾਕਟਰਸ ਦੀ, ਤਾਂ ਉਹਦੇ ਵਿੱਚ ਇਹ ਵੀ ਹੈ ਵੀ ਜਿਹੜਾ ਕੰਮਕਾਰ ਜਿੰਨਾ ਕੁ ਰਿਲੀਫ ਮਿਲ ਸਕਦਾ ਓਨਾ ਕੁ ਅਸੀਂ ਕੋਸ਼ਿਸ਼ ਕਰੀਏ ਤੇ ਉਹ ਡਾਕਟਰ ਨਾਲ ਨਾਲ ਇੰਸਟਰਕਟ ਕਰ ਰਹੇ ਨੇਗੇ। ਇਹ ਤਸਵੀਰ ਪੀਜੀਆਈ ਦੇ ਬਿਲਕੁਲ ਟਰੋਮਾ ਸੈਂਟਰ ਦੇ ਸਾਹਮਣੇ, ਜਿੱਥੇ ਬਰਾਮਦੇ ਦੇ ਵਿੱਚ ਲਗਾਤਾਰ ਜਿਹੜੇ ਡਾਕਟਰਸ ਦੀ ਸਟ੍ਰਾਈਕ ਚੱਲ ਰਹੀ ਹੈ ਕੋਲਕਾਤਾ ਮਾਮਲੇ ਨੂੰ ਲੈ ਕੇ। ਤਾਂ ਤੁਸੀਂ ਦੇਖੋ ਕਿ ਹੁਣ ਉਰੇ ਹੀ ਜਿਹੜਾ ਪੇਸ਼ੈਂਟਸ ਨੂੰ ਵੀ ਨਾਲ ਨਾਲ ਦੇਖਣ ਦਾ ਇੱਕ ਕਹਿ ਸਕਦੇ ਹਾਂ ਵੀ ਜ਼ਰੀਆ ਬਣਾਇਆ ਕਿ ਜਿਹੜਾ ਰੈਜ਼ੀਡੈਂਟ ਡਾਕਟਰ ਨੇਗੇ ਉਹ ਆਪਦੀ ਸਟ੍ਰਾਈਕ ਦੇ ਵਿੱਚ ਹੀ ਹੁਣ ਮਰੀਜ਼ਾਂ ਨੂੰ ਦੇਖਣਾ ਸ਼ੁਰੂ ਕਰਦੇ ਨੇ। ਆਹ ਦੇਖੋ ਤੁਸੀਂ, ਅਲੱਗ-ਅਲੱਗ ਇੱਕ ਉੱਪਰ ਆਰਜੀ ਤੌਰ ਤੇ ਉੱਤੇ ਡਰਮਾਟੋਲੋਜੀ OPD, ਆਰਥੋਪੈਡਿਕਸ OPD, ਇਹ ਅਲੱਗ-ਅਲੱਗ ਓਪੀਡੀਆਂ ਨੇ ਜਿਹੜੀਆਂ ਇਹਨਾਂ ਨੇ ਇੱਥੇ ਸ਼ੁਰੂ ਕਰੀਆਂ ਨੇਗੀਆਂ। ਇਸੇ ਤਰ੍ਹਾਂ ਦੇ ਨਾਲ ਅਲੱਗ-ਅਲੱਗ ਪੋਰਸ਼ਨ ਬਣਾਏ ਨੇ। ਮੈਡੀਸਨ OPD ਦੀ ਗੱਲ ਕਰ ਲਈਏ, ਚਾਹੇ ਗੱਲ ਹੋਵੇ ਪੈਡੀਆਟ੍ਰਿਕਸ ਬੱਚਿਆਂ ਵਾਲਾ ਦੀ ਗੱਲ ਕਰ ਲਈਏ, ਤਾਂ ਇਹ ਅਲੱਗ-ਅਲੱਗ ਨੇ ਜਿਹੜੇ ਉਹ ਪਾਰਟ ਬਣਾਏ ਨੇਗੇ। ਹਾਲਾਂਕਿ ਗੱਲਬਾਤ ਵੀ ਕਰਾਂਗੇ ਕਿ ਹੁਣ ਇਹਦਾ ਤੁਸੀਂ ਦੇਖੋ ਕਿ ਜਿਹੜਾ ਚੈੱਕਅਪ ਨੇ ਉਹ ਇਸੇ ਤਰ੍ਹਾਂ ਦੇ ਨਾਲ ਕਰ ਰਹੇ ਨੇ, ਕਿਉਂਕਿ ਜਿਵੇਂ ਜਿਵੇਂ ਦੇ ਨਾਲ ਕੋਈ ਬੱਚਿਆਂ ਨੂੰ ਸਮੱਸਿਆ, ਕੋਈ ਪਰੇਸ਼ਾਨੀ ਹੈ, ਤਾਂ ਉਹ ਨਾਲੋਂ ਨਾਲ ਦੇਖਿਆ ਜਾਵੇ। ਤਾਂ ਇੱਧਰ ਤੁਸੀਂ ਦੇਖੋ ਕਿ ਪ੍ਰਸਕ੍ਰਾਈਬ ਵੀ ਜਿਹੜਾ ਕਿ ਡਾਕਟਰ ਮੌਕੇ ਤੇ ਹੀ ਕਰ ਰਹੇ ਨੇ ਆਰਜੀ ਤੌਰ ਦੇ ਉੱਤੇ, ਜਿਹੜੀ ਆਪਦੀ ਡਿਟੇਲਸ ਲਿਖ ਕੇ ਹੈ, ਤਾਂ ਕਿ ਜਿਹੜਾ ਕੰਮਕਾਜ ਹੈ ਉਹਦੇ ਵਿੱਚ ਥੋੜਾ ਰਿਲੀਫ ਹੈ ਜਿਹੜਾ ਉਹ ਸ਼ੁਰੂ ਕੀਤਾ ਜਾ ਸਕੇ, ਕਿਉਂਕਿ ਕਈ ਦਿਨ ਤੋਂ ਤੁਸੀਂ ਦੇਖ ਰਹੇ ਹੋ OPDs ਬੰਦ ਨੇਗੀਆਂ। ਉਹਦੇ ਚਲਦੇ ਲੋਕ ਹੁਣ ਉਰੇ ਦੇਖੋ ਤੁਸੀਂ, ਜਿਹੜੇ ਥੋੜੇ ਥੋੜੇ ਲੋਕ ਲਾਈਨਾਂ 'ਚ ਲੱਗ ਕੇ ਆ ਉਹ ਦਿਖਾਉਣਾ ਸ਼ੁਰੂ ਕਰ ਚੁੱਕੇ ਨੇ। ਇਹ ਤਸਵੀਰ ਹੈਗੀ ਹੈ ਉਸ ਚੱਲਦੇ ਪ੍ਰੋਟੈਸਟ ਦੇ, ਜਿਹਦੇ 'ਚ ਲੋਕ ਆਮ ਦਿਨਾਂ 'ਚ ਅਸੀਂ ਦੇਖ ਰਹੇ ਹਾਂ ਕਿ ਨਹੀਂ ਪਰੇਸ਼ਾਨੀ ਨਾਲ ਹੀ ਜੂਝਦੇ ਨਜ਼ਰ ਆ ਰਹੇ ਨੇ, ਕਿਉਂਕਿ ਪ੍ਰਾਈਵੇਟ ਦੇਖੀਏ ਕਿ ਕਈ ਜਗ੍ਹਾ ਦੇ ਉੱਤੇ ਜਿਹੜਾ ਚੱਲ ਰਿਹਾ ਹੈਗਾ, ਪਰ IMA ਨੇ ਕਿਉਂਕਿ 24 ਘੰਟੇ ਦੀ ਸਟ੍ਰਾਈਕ ਕਰੀ ਸੀ, ਪਰ ਹਰ ਇੱਕ ਬੰਦਾ ਜਿਹੜਾ ਕਿ ਉਹ ਨਹੀਂ ਦਿਖਾ ਸਕਦਾ ਹੈਗਾ ਪ੍ਰਾਈਵੇਟ ਦੇ ਵਿੱਚ। ਤਾਂ ਡਾਕਟਰਸ ਨੇ ਆਪਦੇ ਪ੍ਰੋਟੈਸਟ ਦੇ ਨਾਲ, ਕਿਉਂਕਿ ਕਈ ਡਾਕਟਰ ਨੇ ਜਿਵੇਂ ਹੁਣ ਬੈਠੇ ਨੇ ਸਟ੍ਰਾਈਕ ਤੇ, ਤਾਂ ਇਸ ਸਾਈਡ ਵੀ ਤੁਸੀਂ ਦੇਖੋ ਕਿ OPD ਹੈ ਜਿਹੜੀ ਉਹ ਬਣਾਈ ਹੈ। ਤੇ ਇਹ ਵੀ ਨਹੀਂ ਗੱਲ ਹੈਗੀ ਵੀ ਕੋਈ ਜਿਹੜੇ ਲੋਕਾਂ ਦੀ ਗਿਣਤੀ ਆ ਉਹ ਵੀ ਚੰਗੀ ਖਾਸੀ ਆ, ਲਗਾਤਾਰ ਜਿਹੜੇ ਨੇ ਦਿਖਾ ਰਹੇ ਨੇ। ਹੁਣ ਤੁਸੀਂ ਜੇ ਟੇਬਲ ਦੀ ਗੱਲ ਕਰੀਏ ਤਾਂ ਸਾਹਮਣੇ ਦੇਖੋ ਤੁਸੀਂ ਪੇਸ਼ੈਂਟ ਖੜੇ ਨੇਗੇ ਜਿਹੜੇ ਨਾਲੋਂ ਨਾਲ, ਜਿਨ੍ਹਾਂ ਨੇ ਕਈਆਂ ਨੇ ਤਾਂ ਫੋਲੋ ਅਪ ਹੀ ਲੈਣਾ ਹੁੰਦਾ, ਤਾਂ ਉਹ ਚੱਲ ਰਹੀ ਹੈਗੀ ਹੈ। ਦੂਜੇ ਪਾਸੇ ਇਹ ਵੀ ਹੈ ਵੀ ਕੰਮ ਜਿਹੜਾ ਹੈਗਾ ਫਿਰ ਵੀ ਕਿਤੇ ਨਾ ਕਿਤੇ ਰੁਲਣਾ ਸ਼ੁਰੂ ਹੋਇਆਗਾ। मैम, ये जो OPD शुरू की गई, मेन तौर पर मंतव्य इसका क्या है और लोग आ रहे हैं दिखाने के लिए, जिस तरह से हम देख रहे हैं अलग अलग टेबल लगे हुए हैं?
हमने आज सुबह 9 बजे ऑन रोड OPD शुरू की इन व्यू, क्योंकि आज हमारे स्ट्राइक जो हमारा जिस हड़ताल है उसका 10वां दिन है, तो हम नहीं चाहते थे कि उसकी वजह से, हमारे स्ट्राइक की वजह से पेशेंट्स को कोई भी दिक्कत हो। और जो जो पेशेंट्स हैं जिनके जो नई कार्ड्स नहीं बन रहे थे स्ट्राइक की वजह से, हम यही चाहते थे कि हम उन्हें देख सकें, एटलीस्ट एक प्रिलिमिनरी उनको गाइडेंस दे सकते कि कौन सी इन्वेस्टिगेशंस करानी है, कौन से कहाँ आना है। तो आज सुबह अभी हमने अराउंड 9:30 OPD start की। अभी तक within 1.5 hours we have seen 100 plus patients। हमारे पास रिटन रिकॉर्ड्स हैं उसके।
काफी बड़ी गिनती में लोग आ रहे हैं दिखाने।
बहुत बड़े गिनती में लोग आ रहे हैं। PGI जैसे आप जानते हैं बहुत बिजी हॉस्पिटल होता है, काफ़ी तमाम स्टेट से यहाँ लोग आते हैं एज रेफरल, तो हम उनकी सहायता में कोई रोकने नहीं चाहते। And with regard to Honourable Supreme Court की जो हमारी कल उन्होंने
उन्होंने भी अपील की थी आप
अपनी स्टेटमेंट भी पास की थी in favour of the ongoing problems faced by doctors. So we are very grateful and we are looking at for it as a step forward. हम 22nd की कार्रवाई के लिए वेट कर रहे हैं, 22nd की हियरिंग के लिए वेट कर रहे हैं। तब तक हमारी ये ऑन रोड OPD चलती रहेगी ताकि पेशेंट केयर में कोई समझौता ना हो।
वैसे लग रहा है आपको कि जिस दिन से इस हड़ताल का ये असर तो रहा कि सभी स्टेट्स की सरकारें, जैसे यहाँ यूटी की बात कर लें या अलग अलग स्टेट्स की, तो उन्होंने कम से कम चिंता जताई कि हाँ, सच में सिक्योरिटी को लेकर के ये कह सकते हैं कि बेशक इस लड़की की जान गई, लेकिन बाकी बहुत सारी जगह पर सिक्योरिटी को लेकर के अब चर्चा हो रही है, अब देखा जा रहा है कहाँ क्या लैप्स हैं, कहाँ चीजें पूरी की जा रही हैं।
यस, ये जो हमारी स्ट्राइक थी, इसके वजह से हमारा ये जो मेन that मुद्दा that doctors are not safe पे हम पैरामेडिकल स्टाफ हाँ जी, पहले से थे, कब से थे।
हाँ, परेशानी तो पहले भी थी।
और मतलब स्टेट कॉलेजेस और पेरिफेरल कॉलेजेस में बहुत दिक्कत होती है, जो ऑन ड्यूटी डॉक्टर्स होते हैं, हमारी वर्किंग आवर्स को लेके, हमारी सिक्योरिटी को लेके, हमारे हॉस्पिटल में रेस्ट करने की जगह को लेके। तो we are because हम सब एक साथ आए, हम सब ने अपनी आवाज़ एक साथ यूज़ किया, हमने पीसफुली प्रोटेस्ट किया, हमने पीसफुली सब ने नियमों का पालन करके हमारी आवाज़ हम ऊपर तक लेके गए एंड उसकी वजह से प्रशासन और जनता दोनों को पता चला है कि क्या दिक्कतें होती हैं एक रेजिडेंट डॉक्टर की, एक फैकल्टी डॉक्टर की और जो भी हॉस्पिटल के कोई कर्मचारी हैं ड्यूटी पे, उनकी क्या दिक्कतें हो सकती हैं। तो this has taken that voice very high up in।
ਬਹੁਤ ਬਹੁਤ ਧੰਨਵਾਦ। ਕਹਿ ਸਕਦੇ ਹਾਂ ਡਾਕਟਰਾਂ ਦੀ ਇਸ OPD ਦੇ ਨਾਲ ਇੱਕ ਗੱਲ ਤਾਂ ਹੈ, ਜਿਹੜੇ ਆਮ ਦਿਖਾਉਣ ਵਾਲੇ ਪੇਸ਼ੈਂਟ ਸੀਗੇ ਉਹਨਾਂ ਨੂੰ ਕਾਫੀ ਰਾਹਤ ਮਿਲੂਗੀ। ਦੂਜੇ ਪਾਸੇ ਜਿਵੇਂ ਉਹਨਾਂ ਨੇ ਦੱਸਿਆ ਕਿ ਜਿਹੜੀ ਇਨਵੈਸਟੀਗੇਸ਼ਨ, ਯਾਨੀ ਕਿ ਜਿਹੜੇ ਟੈਸਟ ਵਗੈਰਾ ਕਰਵਾਉਣੇ ਹੁੰਦੇ ਨੇਗੇ, ਉਹ ਲੋਕਾਂ ਨੂੰ ਆਪਦੇ ਕਰਵਾ ਕੇ ਉਦੋਂ ਬਾਅਦ ਦੇ ਵਿੱਚ ਇਲਾਜ ਨੂੰ ਫੋਲੋ ਕਰ ਸਕਣਗੇ, ਕਿਉਂਕਿ ਆਮ ਗਰੀਬ ਬੰਦੇ ਕੋਲੇ ਜਾਂ ਆਮ ਇਨਸਾਨ ਕੋਲੇ ਜਾਂ ਇੱਕ ਮਿਡਲ ਕਲਾਸ ਲਵੇ, ਹਾਇਰ ਕਲਾਸ ਦੀ ਤਾਂ ਗੱਲ ਕੀ ਕਰਨੀ, ਖੈਰ ਉਹਦਾ ਪਹਿਲਾਂ ਵੀ ਬਹੁਤ ਵੱਡੇ ਹਸਪਤਾਲਾਂ 'ਚ ਹੀ ਜਾਂਦੇ ਰਹਿਗੇ, ਉਹਨਾਂ ਵਾਸਤੇ ਇਹ ਰਾਹਤ ਦੀ ਗੱਲ ਹੁੰਦੀ ਹੈ ਕਿ ਜਿੱਥੇ ਪੈਸਾ ਕੋਈ ਬੰਦਾ ਨਹੀਂ ਦੇ ਸਕਦਾ ਹੈਗਾ ਤਾਂ ਉੱਥੇ ਇਲਾਜ ਚੱਲ ਸਕੇ। ਦੂਜੀ ਗੱਲ ਇਹ ਵੀ ਹੈ ਕਿ ਡਾਕਟਰਾਂ ਦੀ ਜਿਸ ਤਰ੍ਹਾਂ ਦੀ ਪਰੇਸ਼ਾਨੀਆਂ ਸੀਗੀਆਂ ਤਾਂ ਉਸ ਚੀਜ਼ ਨੂੰ ਲੈ ਕੇ ਵੀ ਹੈ ਜੀ ਫਸਟਲੀ ਕਹਿ ਸਕਦੇ ਹਾਂ ਵੀ ਸੀਰੀਅਸਲੀ ਜਿਹੜਾ ਰੌਲਾ ਪਿਆ ਤਾਂ ਉਦੋਂ ਬਾਅਦ ਦੇ ਵਿੱਚ ਹੁਣ ਹੱਲ ਹੋਣੇ ਸ਼ੁਰੂ ਹੋਏ ਨੇਗੇ। ਸੀਨੀਅਰ ਵੀਡੀਓ ਜਰਨਲਿਸਟ ਮਤੇਦਨਾ ਸਮਿਤ ਸਿੰਘ, Rozana Spokesman TV, Chandigarh.